ਤੇਜ਼ਾਬ ਵਾਸਤੇ ਸੌਂਫ ਹੋ ਗਿਆ, ਜੀਰਾ ਹੋ ਗਿਆ, ਅਜਵਾਇਣ ਹੋ ਗਈ, ਕਲੌਂਜੀ ਹੋ ਗਈ, ਮੇਥੇ ਹੋ ਗਏ। ਇੰਨੀਆਂ ਤਕੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਇਕੱਲੀ ਸਾਡੀ ਗੈਸ ਵਾਸਤੇ ਇੰਨੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਹੋਰ ਪਤਾ ਨਹੀਂ ਕਿੰਨਾ ਕੁ ਹੋ ਹੋ ਗਿਆ, ਅੰਮ੍ਰਿਤਧਾਰਾ ਹੋ ਗਿਆ, ਪੁਦੀਨਾ ਸੱਤ ਹੋ ਗਿਆ। ਇਹ ਚੀਜ਼ਾਂ ਵੱਲ ਤਾਂ ਸਾਡੇ ਲੋਕ ਜਾਂਦੇ ਨਹੀਂ ਹੈਗੇ, ਜਿਹੜੀਆਂ ਚੀਜ਼ਾਂ ਨੇ ਸਾਡੀ ਬਾਡੀ ਨੂੰ ਸਾਫ਼ ਕਰਨਾ। ਸਿਰਫ ਖਾਲੀ ਪੇਟ ਕੀ ਆ, ਉਹ ਦਾਣੇਦਾਰ ਕੈਪਸੂਲ ਹੈ, ਬਸ ਸੌਖਾ ਤਰੀਕਾ ਵੀ ਉਹਨੂੰ ਪੱਤੇ 'ਚੋਂ ਕੱਢੋ, ਇੱਕ ਤੋੜ ਕੇ ਸਵੇਰੇ ਖਾਲੀ ਪੇਟ ਅੰਦਰ ਮਾਰੋ।
ਖਾਲੀ ਪੇਟ ਵਾਲਾ ਕੈਪਸੂਲ ਲੈਂਦੇ ਨੇ।
ਪਰ ਕਦੇ ਤੁਸੀਂ ਇਹ ਤਾਂ ਦੇਖੋ ਵੀ ਤੁਹਾਡੇ ਸਰੀਰ ਨੂੰ ਖਤਮ ਕਰ ਰਿਹਾ, ਉਹ ਨੁਕਸਾਨ ਕਿੰਨਾ ਕਰ ਰਿਹਾ। ਇਹ ਲੋਕ ਕਦੇ ਵੀ ਸੋਚਦੇ ਨਹੀਂ। ਇਹ ਨਹੀਂ ਵੀ ਤੁੱਕਿਆਂ ਨਾਲ ਗੱਲ ਛੱਡਦਾ। ਜਿੰਨੇ ਵੀ ਲੋਕ ਗੈਸ ਵਾਲੇ ਕੈਪਸੂਲ ਖਾਂਦੇ ਆ, ਕੋਈ ਪੰਜ ਸਾਲ ਤੋਂ ਖਾ ਰਿਹਾ, ਕੋਈ ਦਸ ਸਾਲ ਤੋਂ ਖਾ ਰਿਹਾ, ਕੋਈ ਪੰਦਰਾਂ ਸਾਲ ਤੋਂ ਖਾ ਰਿਹਾ, ਕੋਈ ਇੱਕ ਵੀ ਖੜ੍ਹਾ ਹੋ ਕੇ ਕਹਿ ਦੇਵੇ ਵੀ ਮੇਰਾ ਗੈਸ ਦਾ ਕੈਪਸੂਲ ਖਾਣ ਨਾਲ ਮੇਰੀ ਗੈਸ ਆ ਜਿਹੜੀ ਉਹ ਬਣਨੀ ਬੰਦ ਹੋ ਗਈ, ਮੇਰੀ ਗੈਸ ਖਤਮ ਹੋ ਗਈ, ਮੇਰਾ ਤੇਜ਼ਾਬ ਖਤਮ ਹੋ ਗਿਆ। ਜਿਹੜਾ ਪੰਦਰਾਂ ਸਾਲ ਤੋਂ ਖਾ ਰਿਹਾ ਉਹ ਅੱਜ ਤੱਕ ਖਾ ਰਿਹਾ, ਜਿਹੜਾ ਦਸ ਸਾਲ ਤੋਂ ਖਾ ਰਿਹਾ ਅੱਜ ਤੱਕ ਖਾ ਰਿਹਾ, ਜਿਹੜਾ ਪੰਜ ਸਾਲ ਤੋਂ ਖਾ ਰਿਹਾ ਉਹ ਅੱਜ ਤੱਕ ਵੀ ਖਾ ਰਿਹਾ। ਰੋਗ ਤਾਂ ਉਹਦਾ ਖਤਮ ਨਹੀਂ ਹੋਇਆ। ਜਿੱਥੇ ਉਹ ਇੱਕ ਕੈਪਸੂਲ ਖਾਂਦਾ ਉੱਥੋਂ ਦੋ ਤੇ ਕੈਪਸੂਲ 'ਤੇ ਆ ਗਿਆ, ਪਰ ਉਹਦਾ ਰੋਗ ਤਾਂ ਖਤਮ ਨਹੀਂ ਹੋਇਆ, ਰੋਗ ਤਾਂ ਉੱਥੇ ਦਾ ਉੱਥੇ ਹੀ ਆ। ਉਹ ਦਵਾਈ ਖਾਣ ਦਾ ਫਾਇਦਾ ਹੀ ਕੀ ਹੈ ਜਿਹੜੀ ਰੋਗ ਨੂੰ ਖਤਮ ਹੀ ਨਹੀਂ ਕਰਦੀ।
ਸਰ, ਜੇ ਮੰਨ ਲਓ ਹੁਣ ਕੋਈ ਗੈਸ ਵਾਲਾ ਕੈਪਸੂਲ ਖਾ ਰਿਹਾ, ਉਹ ਇਹ ਵੀਡੀਓ ਵੇਖ ਰਿਹਾ, ਜੇ ਉਹ ਸੌਂਫ ਦਾ ਪਾਣੀ ਸ਼ੁਰੂ ਕਰ ਲਵੇ, ਜਵੈਣ ਦਾ ਪਾਣੀ ਸ਼ੁਰੂ, ਫਿਰ ਉਹ ਛੁੱਟ ਜੂਗਾ ਉਹਦਾ ਗੈਸ ਵਾਲਾ ਕੈਪਸੂਲ?
ਜੀ ਜੀ ਸੌਂਫ ਦਾ ਪਾਣੀ ਸ਼ੁਰੂ ਕਰ ਸਕਦਾ, ਪਰ ਉਹ ਹਰ ਚੀਜ਼ ਦਾ ਅਲੱਗ-ਅਲੱਗ ਮੈਥਡ ਹੈ। ਸੌਂਫ ਦਾ ਪਾਣੀ ਅਲੱਗ, ਜੀਰੇ ਦਾ ਪਾਣੀ ਅਲੱਗ, ਅਜਵਾਇਣ ਦਾ ਅਲੱਗ, ਮੇਥਿਆਂ ਦਾ ਅਲੱਗ, ਕਲੌਂਜੀ ਦਾ ਅਲੱਗ, ਠੀਕ ਹੈ ਜੀ, ਅਰਜਨ ਛਾਲ ਦਾ ਅਲੱਗ, ਹਰ ਚੀਜ਼ ਦਾ ਅਲੱਗ-ਅਲੱਗ ਮੈਥਡ ਆ।
ਹੂੰ
ਲੋਕ ਕੀ ਆ, ਮਿਕਸ ਕਰਕੇ ਸਾਰਾ ਕੁਛ ਖਾਈ ਜਾਂਦੇ ਨੇ, ਠੀਕ ਹੈ। ਆ ਡਾਕਟਰ ਵੀ ਬਹੁਤ ਕਈ ਬੈਠੇ ਨੇ ਜਿਹੜੇ ਜਿਨ੍ਹਾਂ ਕੋਲ ਕੋਈ ਡਿਗਰੀ ਨਹੀਂ, ਕੋਈ ਕੁਛ ਨਹੀਂ, ਉਹ ਦੱਸੀ ਜਾਂਦੇ ਨੇ ਸੌਂਫ ਜਵੈਣ ਜੀਰਾ ਮਿਕਸ ਕਰ ਕਰਕੇ ਖਾਈ ਜਾਓ। ਉਹ ਯਾਰ ਉਹਦੀ ਹਰ ਚੀਜ਼ ਦੀ ਤਸੀਰ ਵੱਖੋ ਵੱਖਰੀ ਹੈ, ਹਰ ਚੀਜ਼ ਦਾ ਪਚਣ ਦਾ ਤਰੀਕਾ ਵੱਖੋ ਵੱਖਰਾ। ਅੰਦਰ ਇੱਕੋ ਚੀਜ਼ ਨੂੰ ਇੱਕੋ ਵਾਰ ਪੇਟ ਦੇ ਅੰਦਰ ਸਿੱਟੂਗੇ, ਉਹ ਵੀ ਫਾਇਦਾ ਹੋਣ ਦੀ ਜਗ੍ਹਾ ਨੁਕਸਾਨ ਕਰਦੀਆਂ ਨੇ ਹਰ ਚੀਜ਼ ਦਾ।
ਹੂੰ ਪਰ ਇਹੀ ਸੋਸ਼ਲ ਮੀਡੀਆ ਦੇ ਉੱਤੇ ਭਾਜੀ ਹੁਣ ਤੁਹਾਨੂੰ ਵੀ ਕਹਿਣਗੇ ਕਿ ਤੁਸੀਂ ਕਿਵੇਂ ਤਾਂ ਕਹਿ ਸਕਦੇ ਹੋ ਇਹ ਚੀਜ਼ ਨੂੰ ਕਿ ਹਾਂ ਕਿ ਇਹ ਚੀਜ਼ ਲਾਹੇਵੰਦ ਹੈ।
ਲਗਭਗ ਨੜਿਨਵੇਂ ਪਰਸੈਂਟ ਲੋਕਾਂ ਦੇ ਘਰ ਤੇਜ਼ਾਬ ਵਾਲੇ ਕੈਪਸੂਲ ਪਏ ਨੇ। ਤੁਸੀਂ ਦੇਖੋ ਸਵੇਰੇ ਉੱਠ ਕੇ ਹਰ ਬੰਦਾ ਪਾਣੀ ਪੀਣਾ ਭੁੱਲ ਜਾਊਗਾ, ਰੋਟੀ ਖਾਣੀ ਭੁੱਲ ਜਾਊਗਾ, ਪਰ ਤੇਜ਼ਾਬ ਵਾਲਾ ਜਿਹੜਾ ਕੈਪਸੂਲ ਆ ਤੇਜ਼ਾਬ ਵਾਲਾ, ਉਹ ਖਾਣਾ ਕੋਈ ਨਹੀਂ ਭੁੱਲਦਾ, ਕਿਉਂਕਿ ਉਹ ਤੋਂ ਬਿਨਾਂ ਉਹਨਾਂ ਦਾ ਗੁਜ਼ਾਰਾ ਹੀ ਨਹੀਂ। ਜਾਂ ਉਹਨਾਂ ਨੂੰ ਉਲਟੀ ਆਉਣ ਨੂੰ ਮਨ ਕਰੀ ਜਾਂਦਾ, ਉਹਨਾਂ ਦਾ ਸਿਰ ਭਾਰਾ ਹੋਈ ਜਾਂਦਾ, ਉਹਨਾਂ ਦੇ ਹੱਡ ਪੈਰ ਟੁੱਟੀ ਜਾਂਦੇ ਨੇ ਜੇ ਗੈਸ ਦਾ ਕੈਪਸੂਲ ਨਹੀਂ ਲੈਂਦੇ, ਪੇਟ ਫੁੱਲੀ ਜਾਂਦਾ, ਗੈਸ ਬਣੀ ਜਾਂਦੀ ਹੈ।
ਹੂੰ
ਜਾਂ ਕਈਆਂ ਨੂੰ ਤਾਂ ਤੁਸੀਂ ਇਹ ਕਹਿ ਲਓ ਵੀ ਗੈਸ ਦਾ ਕੈਪਸੂਲ ਲਏ ਬਿਨਾਂ ਟੱਟੀ ਨਹੀਂ ਆਉਂਦੀ ਹੈਗੀ ਸਵੇਰ ਨੂੰ, ਪੇਟ ਨਹੀਂ ਖੁੱਲ੍ਹਦਾ ਹੈਗਾ ਉਹਨਾਂ ਦਾ।
ਹੂੰ
ਇੱਕ ਨਵਾਂ ਰਿਵਾਜ ਚੱਲਿਆ ਹੋਇਆ ਵੀ ਖੀਰੇ ਡੋਬ ਕੇ ਰੱਖ ਲਓ, ਪਾਣੀ ਅਲਕਲਾਈਨ ਹੋ ਜਾਂਦਾ, ਅਲਕਲਾਈਨ ਹੋ ਜਾਂਦਾ।
ਐਲਕਲਾਈਨ ਵਾਟਰ, ਹਾਂ।
ਤੁਸੀਂ ਉਹ ਕਹਿ ਲਓ ਵੀ ਅਸੀਂ ਜ਼ਹਿਰਾਂ ਪੀ ਜਾਂਦੇ ਹਾਂ, ਸਾਨੂੰ ਪਤਾ ਤਾਂ ਉਹਦਾ ਉਹਦਾ ਹੈ ਹੀ ਨਹੀਂ ਵੀ ਹਾਂ ਉਹ ਕਰ ਕੀ ਰਿਹਾ ਬਾਡੀ 'ਚ, ਜਾਂ ਉਹ ਪਾਣੀ 'ਚ ਜਾਂ ਉਹਦੇ ਵਿੱਚ ਗਰਮ ਪਾਣੀ ਦੇ ਵਿੱਚ ਅੰਦਰ ਜਾ ਕੇ ਹੋਊਗਾ ਕੀ, ਉਸ ਚੀਜ਼ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ। ਬਸ ਇੱਥੋਂ ਦੇਖ ਲਿਆ ਵੀ ਉਸ ਬੰਦੇ ਨੇ ਕਿਹਾ, ਉਹ ਖਿੱਚੀ ਜਾਓ।
ਹੂੰ
ਉਹ ਚੀਜ਼ ਨੂੰ ਦੇਖ ਦੇਖ ਕੇ ਅਸੀਂ ਆਪਣੇ ਸਰੀਰ ਨੂੰ ਵੀ ਜਿਹੜਾ ਖਰਾਬ ਕਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੇਟ ਦੀਆਂ ਬਿਮਾਰੀਆਂ ਅਕਸਰ ਇਨਸਾਨ ਨੂੰ ਉਲਝਾ ਲੈਂਦੀਆਂ ਨੇ। ਆਪਾਂ ਨੂੰ ਇੰਝ ਲੱਗਣ ਲੱਗਦਾ ਹੈ ਕਿ ਕੋਈ ਗੱਲ ਨਹੀਂ, ਪੂਰਾ ਖਾਣ ਪੀਣ ਸਹੀ ਕਰ ਲਾ, ਪੂਰਾ ਹਲਕਾ ਫੁਲਕਾ ਖਾ ਲਾ, ਦੋ ਦਿਨ ਖਿਚੜੀ ਖਾ ਲਾ, ਦੋ ਤਿੰਨ ਚਾਵਲ ਖਾ ਲਾ। ਇਹ ਚੀਜ਼ਾਂ ਖਾਣ ਦੇ ਨਾਲ ਫਿਰ ਵੀ ਇਨਸਾਨ ਨੂੰ ਨਾ ਨੀਂਦ ਬਹੁਤ ਆਉਂਦੀ ਆ ਰੋਟੀ ਖਾ ਕੇ। ਉਹਨੂੰ ਇੰਝ ਲੱਗਦਾ ਹੈ ਕਿ ਪਹਿਲਾਂ ਅਸੀਂ ਰੋਟੀ ਖਾ ਲਈਏ, ਭੁੱਖ ਲੱਗੀ ਆ ਫਟਾਫਟ ਰੋਟੀ ਖਾ ਲਈਏ, ਫਿਰ ਰੋਟੀ ਖਾ ਕੇ ਕੰਮ ਕਰ ਲਾਂਗੇ। ਪਰ ਬਹੁਤੇ ਲੋਕ ਐਸੇ ਵੀ ਹੁੰਦੇ ਨੇ ਕਿ ਜਿਹੜੇ ਰੋਟੀ ਖਾ ਕੇ ਸੌਂ ਜਾਂਦੇ ਨੇ। ਉਹਨਾਂ ਨੂੰ ਲੱਗਦਾ ਯਾਰ ਰੋਟੀ ਖਾ ਲਈ, ਹੁਣ ਕਿੱਥੇ ਕੰਮ ਹੋਣੇ ਨੇ, ਹੁਣ ਸੌਂ ਲੈਂਦੇ ਆ। ਰੋਟੀ ਤਾਂ ਸਾਨੂੰ ਐਨਰਜੀ ਦਿੰਦੀ ਆ, ਖਾਣ ਪੀਣ ਦੀਆਂ ਚੀਜ਼ਾਂ ਸਾਨੂੰ ਐਨਰਜੀ ਦਿੰਦੀਆਂ ਨੇ। ਕਿਉਂ ਸਾਡਾ ਢਿੱਡ ਭਾਰਾ ਭਾਰਾ ਰਹਿੰਦਾ? ਕਿਉਂ ਸਾਡਾ ਉਰੇ ਛਾਤੀ ਦੇ ਵਿੱਚ ਜਲਣ ਰਹਿੰਦੀ ਹੈ? ਕਿਉਂ? ਬਹੁਤ ਸੋਚ ਲਿਆ, ਬਹੁਤ ਸੋਸ਼ਲ ਮੀਡੀਆ ਤੇ ਵੀਡੀਓ ਵੇਖ ਲਿਆ, ਇਸੇ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ। ਸਰ ਜਗਰੂਪ ਸਿੰਘ ਭੰਗੂ ਜੀ ਸਾਡੇ ਨਾਲ ਨੇ, ਸਵਾਗਤ ਕਰਦੇ ਹਾਂ ਸਰ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਜੀ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜੀ।
ਮੈਂ ਕਹਿੰਦਾ ਸਰ, ਹੁਣ ਮੰਨ ਲਓ ਆਹ ਚਾਹ ਦਾ ਕੱਪ ਆ ਜਾਂ ਇਹ ਦੁੱਧ ਹੈ ਮੇਰੇ ਕੋਲ, ਹੁਣ ਆ ਤੁਸੀਂ ਦੁੱਧ ਦਾ ਕੱਪ ਮੈਨੂੰ ਲਿਆ ਕੇ ਦਿੱਤਾ, ਇਹ ਮੈਂ ਇਹਦੀ ਸਿਪ ਭਰੀ, ਸਿਪ ਭਰਨ ਤੋਂ ਬਾਅਦ ਬੰਦੇ ਦੇ ਮਨ 'ਚ ਇਹ ਗੱਲ ਆਉਂਦੀ ਹੈ ਕਿ ਹੁਣ ਮੈਨੂੰ ਐਨਰਜੀ ਮਿਲੂਗੀ, ਹੁਣ ਮੈਂ ਚਾਰ ਜਿੱਥੇ ਦੋ ਕਦਮ ਚੱਲਣੇ ਨੇ ਉੱਥੇ ਮੈਂ ਚਾਰ ਕਦਮ ਚੱਲੂੰਗਾ।
ਜੀ। ਬਿਲਕੁਲ। ਜੀ। ਬਿਲਕੁਲ ਜੀ।
ਪਰ ਲੋਕ ਤਾਂ ਕਹਿੰਦੇ ਨੇ ਕਿ ਢਿੱਡ ਆਫਰਿਆ ਆਫਰਿਆ ਰਹਿਣ ਲੱਗ ਗਿਆ, ਛਾਤੀ 'ਚ ਜਲਣ ਰਹਿੰਦੀ ਹੈ।
ਦੇਖੋ, ਸਾਡੇ ਲੋਕਾਂ ਦਾ ਜਿਹੜਾ ਖਾਣਾ ਹੈ ਨਾ, ਉਹ ਬਹੁਤ ਗਲਤ ਹੋ ਗਿਆ। ਸਾਡੇ ਲੋਕ ਦਿਮਾਗ ਤੋਂ ਸੋਚ ਕੇ ਖਾਂਦੇ ਨੇ, ਕਦੇ ਵੀ ਦਿਲ ਤੋਂ ਨਹੀਂ ਖਾਂਦੇ, ਕਦੇ ਵੀ ਪੇਟ ਤੋਂ ਨਹੀਂ ਖਾਂਦੇ ਹੈਗੇ। ਦਿਮਾਗ ਤੋਂ ਕੀ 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 ਸੋਚ ਕੇ ਖਾਂਦੇ ਨੇ ਲੋਕ?
ਇਹ ਇਹ ਕਿਹੜੀ ਦਿਮਾਗ ਤੋਂ? ਹਾਂ,
ਮੰਨ ਲਓ ਤੁਸੀਂ ਦੋ ਪਰੌਂਠੇ ਖਾ ਲਏ, ਕਹਿਣਗੇ ਉੱਤੋਂ ਦੁੱਧ ਪੀ ਲਓ ਜਾਂ ਉੱਤੋਂ ਚਾਹ ਪੀ ਲਓ, ਇਹ ਹਜ਼ਮ ਹੋ ਜਾਊਗਾ।
ਹੂੰ
ਉਹ ਦੁੱਧ ਦਾ ਜਾਂ ਚਾਹ ਦਾ ਤੁਹਾਡੇ ਪਰੌਂਠਿਆਂ ਨਾਲ ਹਜ਼ਮ ਹੋਣ ਦਾ ਕੀ ਲਿੰਕ ਹੈ? ਹਜ਼ਮ ਤਾਂ ਤੁਹਾਡੇ ਪੇਟ ਨੇ ਕਰਨਾ, ਤੁਹਾਡੀ ਪੇਟ ਦੀ ਅਗਨੀ ਨੇ ਕਰਨਾ, ਤੁਹਾਡੀ ਜਠਰ ਅਗਨੀ ਨੇ ਕਰਨਾ, ਤੁਹਾਡੀ ਪਾਚਨ ਸ਼ਕਤੀ ਨੇ ਕਰਨਾ, ਉਹ ਕਿੱਦਾਂ ਦੀ ਹੈਗੀ ਹੈ। ਅਗਰ ਤੁਸੀਂ ਪਾਚਨ ਸ਼ਕਤੀ ਆਪਣੀ ਕਰੀਓ ਡੈੱਡ ਹੋਈ ਹੈ, ਡੈੱਡ ਕਰਨ ਦਾ ਮਤਲਬ ਤੁਸੀਂ ਖਾਂਦੇ ਮੈਦਾ ਹੋ, ਜ਼ਿਆਦਾ ਤੁਸੀਂ ਚੀਨੀ ਵਾਲੇ ਪਦਾਰਥ ਖਾਂਦੇ ਹੋ, ਜ਼ਿਆਦਾ ਤੁਸੀਂ ਰਾਤ ਨੂੰ ਰੱਜ ਕੇ ਖਾਂਦੇ ਹੋ, ਤੁਸੀਂ ਖਾਣਾ ਰੱਜ ਕੇ ਖਾ ਕੇ ਬੈੱਡ 'ਤੇ ਲਿਟ ਜਾਂਦੇ ਹੋ, ਤਾਂ ਉਹ ਚੀਜ਼ਾਂ ਨਾਲ ਤੁਹਾਡੀ ਜਿਹੜੀ ਹੈਗੀ ਆ ਪਾਚਨ ਸ਼ਕਤੀ ਤਾਂ ਤੁਸੀਂ ਡੈੱਡ ਕਰ ਲਈ।
ਹੂੰ ਹੂੰ
ਤੁਸੀਂ ਉਲਟ ਆਪਣੇ ਲੋਕ ਕੀ ਸੋਚਦੇ ਨੇ, ਉੱਤੋਂ ਜੀ ਆਹ ਪੀ ਲਓ, ਉੱਤੋਂ ਕਈ ਲੋਕ ਇੱਦਾਂ ਦੇ ਨੇ ਖਾਣਾ ਖਾਣ ਤੋਂ ਬਾਅਦ ਕੋਲਡ ਡਰਿੰਕ ਪੀਂਦੇ ਨੇ ਵੀ ਸਾਡਾ ਹਜ਼ਮ ਹੋ ਜਾਊਗਾ ਖਾਣਾ ਖਾਧਾ। ਇੰਨੀ ਕੁ ਸਾਡੇ ਲੋਕਾਂ ਦੀ ਜਿਹੜੀ ਸੋਚ ਹੈ ਕਮਜ਼ੋਰ ਹੋ ਚੁੱਕੀ ਹੈ।
ਹੁਣ ਤੁਸੀਂ ਭਾਜੀ ਤੁਸੀਂ ਕੋਲਡ ਡਰਿੰਕ ਦੀ ਗੱਲ ਕੀਤੀ, ਆਮਿਰ ਖਾਨ, ਸਮ੍ਰਿਤਾ ਇਰਾਨੀ, ਹੁਣ ਭਾਵੇਂ ਉਹ ਰਾਜਨੀਤੀ ਦੇ ਵਿੱਚ ਹੈ, ਅੱਜ ਤੋਂ ਪੰਦਰਾਂ ਦੋ ਹਜ਼ਾਰ ਪੰਦਰਾਂ ਚੌਦਾਂ ਦੇ ਵਿੱਚ ਤੇ ਚੌ ਮੈਨੂੰ ਲੱਗਦਾ ਇਹ ਚੌਦਾਂ ਪੰਦਰਾਂ ਦੀ ਗੱਲ ਹੋਣੀ ਹੈ, ਤੇਰਾਂ ਚੌਦਾਂ ਦੀ, ਜਦੋਂ ਇਹ ਬਹੁਤ ਮੁੱਦਾ ਉੱਠਿਆ, ਬਾਬਾ ਰਾਮਦੇਵ ਨੇ ਕਿਹਾ ਕਿ ਕੋਲਡ ਡਰਿੰਕ ਨੂੰ ਤੁਸੀਂ ਉਹਦੇ ਵਿੱਚ ਫਲੈਸ਼ ਦੇ ਵਿੱਚ ਸਿੱਟੋ, ਇਹਨੂੰ ਉਹਦੇ ਵਿੱਚ ਸਾਫ਼ ਕਰਿਆ ਕਰੋ।
ਜੀ। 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 ਜੀ।
ਇਹੀ ਆਮਿਰ ਖਾਨ ਹੋਣੀ, ਇਹੀ ਸਮ੍ਰਿਤੀ ਇਰਾਨੀ ਹੋਣੀ, ਇਹਨਾਂ ਦੀਆਂ ਫੈਕਟਰੀਆਂ ਦੇ ਵਿੱਚ ਜਾ ਜਾ ਕੇ ਇਹ ਸ਼ੋਅ ਕਰਾਉਂਦੇ ਰਹੇ ਨੇ। ਅੱਜ ਵੀ ਉਹ ਐਡ ਪਈ ਹੋਊਗੀ ਕਿਸੇ ਨਾ ਕਿਸੇ ਪਲੇਟਫਾਰਮ ਦੇ ਉੱਤੇ, ਉਹ ਦਿਖਾਉਂਦੇ ਨੇ ਜੀ ਇੰਨੀ ਪੁਰਾਣੀ ਕੰਪਨੀ ਆ, ਇੰਨੇ ਟਾਈਮ ਤੋਂ ਚਲਾ ਰਹੇ ਆ, ਇਹ ਕਿਵੇਂ ਹੋ ਸਕਦਾ ਕਿ ਸਾਨੂੰ ਕੋਲਡ ਡਰਿੰਕ ਖਰਾਬ ਕਰ ਰਿਹਾ।
ਜੀ।
ਅੱਜ ਦਸ ਸਾਲ ਬਾਅਦ ਸਾਨੂੰ ਇਹ ਬਾਰ-ਬਾਰ ਦੱਸਣਾ ਪੈ ਰਿਹਾ ਕਿ ਕੋਲਡ ਡਰਿੰਕ ਨਹੀਂ ਪੀਣਾ, ਇਹ ਕਿਹੜਾ ਹਿਸਾਬ ਹੋਇਆ?
ਦੇਖੋ, ਉਹਦੇ ਵਿੱਚ ਕਿੰਨੀ ਚੀਨੀ ਆ, ਉਹਦੇ 'ਚ ਕੈਲਰੀ ਕਿੰਨੀ ਹੈਗੀ, ਉਹ 'ਚ ਕਾਰਬਨ ਡਾਈਆਕਸਾਈਡ, ਜਿਹੜੀ ਗੈਸ ਅਸੀਂ ਬਾਹਰ ਕੱਢਦੇ ਹਾਂ ਉਹ ਉਹਦੇ ਵਿੱਚ ਭਰੀ ਜਾਂਦੀ ਹੈ, ਉਹ ਸਾਡੇ ਅੰਦਰ ਜਾਂਦੀ ਹੈ ਉਲਟ। ਜਿਹੜੀ ਗੈਸ ਅਸੀਂ ਬਾਹਰ ਕੱਢਦੇ ਹਾਂ ਉਹ ਦੁਬਾਰਾ ਸਾਡੇ ਅੰਦਰ ਅਸੀਂ ਲੈ ਕੇ ਜਾ ਰਹੇ ਹਾਂ।
ਹੂੰ
ਤੁਸੀਂ ਇਹ ਦੇਖੋ ਵੀ ਸਾਡੇ ਸਰੀਰ ਲਈ ਉਹ ਸਹੀ ਹੋਊਗਾ ਜਾਂ ਗਲਤ ਹੋਊਗਾ, ਇਹ ਚੀਜ਼ ਹੈ। ਪਰ ਸਾਡੇ ਲੋਕ ਆ ਜਿਹੜੇ ਉਹ ਚੀਜ਼ ਨੂੰ ਸਮਝ ਨਹੀਂ ਰਹੇ। ਤੁਸੀਂ ਮੰਨ ਲਓ ਤੁਸੀਂ ਹੈਵੀ ਖਾਣਾ ਖਾ ਵੀ ਲਿਆ, ਭਾਰਾ ਖਾ ਵੀ ਲਿਆ, ਤੁਸੀਂ ਉਹਨੂੰ ਹਜ਼ਮ ਕਰੋ, ਤੁਸੀਂ ਕਸਰਤ ਕਰੋ, ਤੁਸੀਂ ਵੇਟ ਚੱਕੋ, ਤੁਸੀਂ ਰਨਿੰਗ ਕਰੋ, ਤੁਸੀਂ ਉਹਨੂੰ ਹਜ਼ਮ ਕਰੋ, ਉਹਦੀ ਕੈਲਰੀ ਬਰਨ ਕਰੋ।
ਹੂੰ
ਪਰ ਨਹੀਂ, ਕਿਉਂਕਿ ਸਾਰੇ ਲੋਕਾਂ ਦੀ ਤਾਂ ਸਿਟਿੰਗ ਜੋਬ ਹੈ, ਹਰ ਬੰਦੇ ਦੇ ਤੇਜ਼ਾਬ ਬਣ ਰਿਹਾ। ਲਗਭਗ ਨੜਿਨਵੇਂ ਪਰਸੈਂਟ ਲੋਕਾਂ ਦੇ ਘਰ ਤੇਜ਼ਾਬ ਵਾਲੇ ਕੈਪਸੂਲ ਪਏ ਨੇ। ਤੁਸੀਂ ਦੇਖੋ ਸਵੇਰੇ ਉੱਠ ਕੇ ਹਰ ਬੰਦਾ ਪਾਣੀ ਪੀਣਾ ਭੁੱਲ ਜੂਗਾ, ਰੋਟੀ ਖਾਣੀ ਭੁੱਲ ਜੂਗਾ, ਪਰ ਤੇਜ਼ਾਬ ਵਾਲਾ ਜਿਹੜਾ ਕੈਪਸੂਲ ਆ ਤੇਜ਼ਾਬ ਵਾਲਾ, ਉਹ ਖਾਣਾ ਕੋਈ ਨਹੀਂ ਭੁੱਲਦਾ, ਕਿਉਂਕਿ ਉਹ ਤੋਂ ਬਿਨਾਂ ਉਹਨਾਂ ਦਾ ਗੁਜ਼ਾਰਾ ਹੀ ਨਹੀਂ। ਜਾਂ ਉਹਨਾਂ ਨੂੰ ਉਲਟੀ ਆਉਣ ਨੂੰ ਮਨ ਕਰੀ ਜਾਂਦਾ, ਉਹਨਾਂ ਦਾ ਸਿਰ ਭਾਰਾ ਹੋਈ ਜਾਂਦਾ, ਉਹਨਾਂ ਦੇ ਹੱਡ ਪੈਰ ਟੁੱਟੀ ਜਾਂਦੇ ਨੇ ਜੇ ਗੈਸ ਦਾ ਕੈਪਸੂਲ ਨਹੀਂ ਲੈਂਦੇ, ਪੇਟ ਫੁੱਲੀ ਜਾਂਦਾ, ਗੈਸ ਬਣੀ ਜਾਂਦੀ ਹੈ।
ਹੂੰ
ਜਾਂ ਕਈਆਂ ਨੂੰ ਤਾਂ ਤੁਸੀਂ ਇਹ ਕਹਿ ਲਓ ਵੀ ਗੈਸ ਦਾ ਕੈਪਸੂਲ ਲਏ ਬਿਨਾਂ ਟੱਟੀ ਨਹੀਂ ਆਉਂਦੀ ਹੈਗੀ ਸਵੇਰ ਨੂੰ, ਪੇਟ ਨਹੀਂ ਖੁੱਲ੍ਹਦਾ ਹੈਗਾ ਉਹਨਾਂ ਦਾ, ਇੰਨਾ ਕੁ ਬੁਰਾ ਹਾਲ ਰਹਿੰਦਾ।
ਹੂੰ
ਪਰ ਗੈਸ ਦਾ ਕੈਪਸੂਲ ਜਿਹੜਾ ਖਾਣਾ ਸਰੀਰ ਲਈ ਸਭ ਤੋਂ ਵੱਧ ਹਾਨੀਕਾਰਕ ਹੈ, ਖਤਰਨਾਕ ਹੈ।
ਹੂੰ
ਇਹ ਲੋਕ ਜਿਹੜੇ ਉਸ ਚੀਜ਼ ਨੂੰ ਨਹੀਂ ਜਾਣਦੇ ਹੈਗੇ ਜਿਹੜੇ ਲੋਕ ਖਾਂਦੇ ਨੇ।
ਪਰ ਸਰ ਫਿਰ ਹੁਣ ਗੈਸ ਦਾ ਕੈਪਸੂਲ ਖਾਣਾ ਖਤਰਨਾਕ ਹੈ, ਗੈਸ ਦਾ ਕੈਪਸੂਲ ਖਾਏ ਬਿਨਾਂ ਸਰਨਾ ਵੀ ਨਹੀਂ, ਫਿਰ ਲੋਕੀ ਕੀ ਕਰਨ?
ਜੀ। ਗੈਸ ਬਣਨੇ ਨਾ ਦਿਓ, ਗੈਸ ਬਣਨੇ ਨਾ ਦਿਓ। ਪਰ ਅੱਜ ਤੋਂ ਪੱਚੀ ਤੀਹ ਚਾਰ ਤੀਹ ਚਾਲੀ ਸਾਲ ਪੁਰਾਣਾ ਪਿੱਛੇ ਚਲੇ ਜਾਓ, ਕਿਹੜੀ ਗੈਸ ਦਾ ਕੈਪਸੂਲ ਕੌਣ ਖਾਂਦਾ ਸੀ ਇਹ ਦੱਸੋ?
ਕਿਵੇਂ ਨਾ ਬਣਨ ਦਈਏ, ਹੁਣ ਖਾਣਾ ਪੀਣਾ ਤਾਂ ਛੱਡ ਨਹੀਂ ਸਕਦੇ।
ਉਦੋਂ ਲੋਕਾਂ ਦੇ ਗੈ ਉਦੋਂ ਲੋਕਾਂ ਦੇ ਪੇਟ ਠੀਕ ਰਹਿੰਦੇ ਸੀਗੇ, ਕਿਉਂਕਿ ਅਸੀਂ ਆਪਣਾ ਖਾਣਾ ਪੀਣਾ ਵਿਗਾੜਿਆ, ਅਸੀਂ ਆਪਣੇ ਖਾਣ ਪੀਣ ਨੂੰ ਚੇਂਜ ਕੀਤਾ।
ਹੂੰ ਹੂੰ
ਲੋਕ ਕਹਿੰਦੇ ਆ ਜੀ ਜ਼ਮਾਨਾ ਬਦਲ ਗਿਆ, ਖੁਰਾਕਾਂ ਮਾੜੀਆਂ ਹੋ ਗਈਆਂ। ਖੁਰਾਕਾਂ ਮਾੜੀਆਂ ਖਾਂਦਾ ਕੌਣ ਆ? ਅਸੀਂ ਉਹ ਖਾਂਦੇ ਹਾਂ।
ਹੂੰ
ਅਸੀਂ ਚੰਗਾ, ਸਾਡੇ ਕੋਲ ਚੰਗਾ ਖਾਣ ਵਾਲਾ ਵੀ ਆ, ਮਾੜਾ ਖਾਣ ਵਾਲਾ ਵੀ ਆ। ਤੁਸੀਂ ਕਿਸੇ ਨੂੰ ਪ ਪ ਪਸ਼ੂ ਨੂੰ ਪਲਾਸਟਿਕ ਪਾ ਦਿਓ, ਉਹ ਖਾ ਲੂਗਾ ਕਦੇ? ਉਹ ਘਾਹ ਹੀ ਖਾਊਗਾ, ਉਹ ਪੱਠੇ ਹੀ ਖਾਊਗਾ। ਉਹ ਪਲਾਸਟਿਕ ਕਿਉਂ ਨਹੀਂ ਖਾਂਦਾ?
ਹੂੰ
ਅਸੀਂ ਸਾਨੂੰ ਪਤਾ ਹੈ ਵੀ ਨਿਊਡਲ ਹੈ ਜਾਂ ਕੁਛ ਹੈ ਇੱਦਾਂ ਦੇ ਪ੍ਰੋਡਕਟ ਨੇ, ਜਾਂ ਜਿੰਨੇ ਵੀ ਸਿੰਥੈਟਿਕ ਪੈਕਿੰਗ ਵਾਲੀਆਂ ਚੀਜ਼ਾਂ ਹੈ, ਸਾਨੂੰ ਪਤਾ ਵੀ ਉਹ ਪਲਾਸਟਿਕ ਹੈ। ਅਸੀਂ ਫੇਰ ਵੀ ਜਾਣਦੇ ਹੋਏ ਜਿਹੜੇ ਸਾਡੇ ਲੋਕ ਆ ਫਿਰ ਵੀ ਖਾਂਦੇ ਨੇ। ਫਿਰ ਇਹਦਾ ਮਤਲਬ ਅਸੀਂ ਤਾਂ ਜਾਨਵਰਾਂ ਤੋਂ ਵੀ ਥੱਲੇ ਹੋ ਗਏ। ਜਿਹੜਾ ਸਾਡਾ ਇਨਸਾਨ ਉਹ ਜਾਨਵਰਾਂ ਤੋਂ ਵੀ ਥੱਲੇ ਆ ਗਿਆ ਹੋ ਗਿਆ, ਜਿਹੜਾ ਜਿਹਦਾ ਕੋਈ ਦਿਮਾਗ ਕੰਮੇ ਨਹੀਂ ਕਰ ਰਿਹਾ ਵੀ ਮੈਂ ਆਪਣੀ ਸਿਹਤ ਨੂੰ ਕਿੱਦਾਂ ਦਾ ਖਾਣਾ ਦੇਣਾ, ਕਿੱਦਾਂ ਦਾ ਨਹੀਂ ਖਾਣਾ ਦੇਣਾ।
ਹੁਣ ਆ ਇੱਕ ਗਰਮ ਚੀਜ਼ ਸੀਗੀ, ਤੁਸੀਂ ਗਰਮ ਦੁੱਧ ਲਿਆ ਕੇ ਦਿੱਤਾ, ਇਹ ਮੈਂ ਚੀਨੀ ਦੇ ਬਰਤਨ ਦੇ ਵਿੱਚ ਇਹ ਪੀ ਰਿਹਾ ਮੈਂ।
ਜੀ।
ਬਹੁਤ ਲੋਕ ਕੀ ਕਰਦੇ ਨੇ, ਲਿਫਾਫੇ ਦੇ ਵਿੱਚ ਚਾਹ ਲਿਆਉਂਦੇ ਨੇ, ਪਲਾਸਟਿਕ ਦੀਆਂ ਕੱਪਾਂ ਦੇ ਵਿੱਚ ਚਾਹ ਪੀਂਦੇ ਨੇ।
ਤੁਸੀਂ ਇਹ ਦੇਖੋ, ਪਲਾਸਟਿਕ ਦੇ ਕੱਪਾਂ ਦੇ ਵਿੱਚ ਚਾਹ ਪੀ ਰਹੇ ਨੇ, ਗਰਮ ਚੀਜ਼ਾਂ ਉਹਦੇ 'ਚ ਪਾ ਕੇ ਪੀ ਰਹੇ ਨੇ। ਤੁਸੀਂ ਦੇਖੋ ਵੀ ਉਹ ਪਲਾਸਟਿਕ ਪਿਘਲ ਕੇ ਸਾਰੀ ਵਿੱਚ ਜਾ ਰਹੀ ਹੈ।
ਹੂੰ
ਪਤਾ ਸਭ ਨੂੰ ਆ, ਪਰ ਫਿਰ ਵੀ ਬਾਹਰ ਜਾ ਕੇ ਵੱਡੇ ਵੱਡੇ ਰੈਸਟੋਰੈਂਟਾਂ 'ਤੇ ਜਾ ਕੇ ਬੈਠ ਕੇ ਉੱਥੇ ਫੇਰ ਵੀ ਉਹ ਚੀਜ਼ ਨੂੰ, ਨਾਲੇ ਉਹ ਨਾਲ ਫੋਟੋ ਖਿੱਚ ਕੇ ਪਾਉਣਗੇ ਵੀ ਹਾਂ ਅਸੀਂ ਫਲਾਣੇ ਰੈਸਟੋਰੈਂਟ 'ਤੇ ਅੱਜ ਕੌਫੀ ਪੀਤੀ, ਨਾਲ ਉਹ ਅੰਦਰ ਪਲਾਸਟਿਕ ਲੈ ਕੇ ਜਾਣਗੇ।
ਹੂੰ
ਕੈਂਸਰ ਨੂੰ ਅਸੀਂ ਆਪ ਸੱਦਾ ਦੇ ਰਹੇ ਹਾਂ, ਕੋਈ ਨਹੀਂ ਸੱਦਾ ਦੇ ਰਿਹਾ।
ਇਹ ਸਿੱਧਾ ਸਿੱਧਾ ਕੈਂਸਰ ਨੂੰ ਬੁਲਾਵਾ ਹੈ।
ਸਿੱਧਾ ਸਿੱਧਾ ਕੈਂਸਰ ਨੂੰ ਬੁਲਾਵਾ ਹੈ ਜਿਹੜਾ ਤੁਸੀਂ ਪਲਾਸਟਿਕ ਆਪਣੇ ਅੰਦਰ ਖਿੱਚ ਰਹੇ ਹੋ, ਜਾਂ ਤੁਹਾਡੇ ਅੰਦਰ ਤੇਜ਼ਾਬ ਬਣ ਰਿਹਾ। ਤੇਜ਼ਾਬ ਸਭ ਤੋਂ ਵੱਡਾ ਕਾਰਨ ਹੈ, ਕੈਂਸਰ ਬਣਾਉਂਦਾ ਹੀ ਬਣਾਉਂਦਾ ਤੇਜ਼ਾਬ, ਕਿਉਂਕਿ ਤੁਹਾਡੇ ਸੈੱਲ ਹੀ ਡੈੱਡ ਕਰਨ ਲੱਗ ਜਾਂਦਾ। ਤੁਹਾਡੀ ਜਿਹੜੀ ਖੁਰਾਕ ਤੁਸੀਂ ਖਾਂਦੇ ਹੋ, ਉਹ ਖੁਰਾਕ ਤੁਹਾਡੇ ਸਰੀਰ ਨੂੰ ਕਦੇ ਲੱਗਣੇ ਨਹੀਂ ਦੇਣੀ।
ਹੂੰ
ਤੁਹਾਡੀ ਇਮਿਊਨਿਟੀ ਵੀਕ ਹੋਊਗੀ, ਤੁਹਾਡੇ ਕੈਂਸਰ ਸੈੱਲਾਂ ਤੁਹਾਡੇ ਪ੍ਰਫੁੱਲਤ ਹੋ ਜਾਣਗੇ, ਵਧਣੇ ਸ਼ੁਰੂ ਹੋ ਜਾਣਗੇ, ਤੁਹਾਡਾ ਸਰੀਰ ਵੀਕ ਹੋ ਜਾਣਾ, ਤੁਹਾਡੀ ਬਿਮਾਰੀ ਲੱਗਣੀ ਹੈ ਜਿਹੜੀ ਤੁਹਾਨੂੰ ਸ਼ੁਰੂ ਹੋ ਗਈ।
ਹੂੰ ਭਾਈ ਹੁਣ ਜਿਵੇਂ ਨਾ ਆਪਾਂ ਇਹ ਇੰਟਰਵਿਊ ਕਰ ਰਹੇ ਸੀਗੇ, ਇਹ ਮੈਂ ਜਿਹੜਾ ਚਾਹ ਦਾ ਦੁੱਧ ਦਾ ਕੱਪ ਪੀਤਾ ਆ, ਇਸ ਦੁੱਧ ਦੇ ਕੱਪ ਨੂੰ ਮੈਂ ਜਦੋਂ ਹੌਲੀ ਹੌਲੀ ਪੀਤਾ ਆ ਤਾਂ ਇਹ ਠੰਡਾ ਹੋ ਗਿਆ, ਕਿਉਂਕਿ ਸਮਾਂ ਸੀਗਾ, ਬਾਹਰ ਆਪਾਂ ਬੈਠੇ ਆ, ਹਵਾ ਵੀ ਚੱਲ ਰਹੀ ਆ।
ਜੀ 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 ਬਿਲਕੁਲ
ਜ਼ਿਆਦਾਤਰ ਲੋਕ ਕੀ ਕਰਦੇ ਨੇ ਕਿ ਸਾਨੂੰ ਚਾਹ ਚਾਹੀਦੀ ਹੈ ਜਮੀ ਤੱਤੀ ਤੱਤੀ ਰਿੱਝਦੀ ਚਾਹ, ਫਟਾਫਟ ਤੁਸੀਂ ਕੱਪ 'ਚ ਪਾ ਦਿਓ, ਨਾਲ ਦੀ ਨਾਲ ਮੈਨੂੰ ਦੇ ਦਿਓ, ਠੰਡੀ ਚਾਹ ਮੈਂ ਪੀ ਨਹੀਂ ਸਕਦਾ।
ਬਿਲਕੁਲ ਦੇ ਦਿਓ। ਤੁਸੀਂ ਉਹ ਦੇਖੋ, ਸਾਡਾ ਸਰੀਰ ਅੰਦਰੋਂ ਕੋਮਲ ਫੁੱਲਾਂ ਵਰਗਾ ਹੈ। ਤੁਸੀਂ ਗੁਲਾਬ ਦੇ ਫੁੱਲ 'ਤੇ ਤੇਜ਼ਾਬ ਸਿੱਟ ਦਿਓ, ਉਹਦਾ ਕੀ ਹਾਲ ਹੁੰਦਾ? ਮੁਰਝਾ ਜਾਂਦਾ ਨਾ, ਸੁੱਕ ਜਾਂਦਾ ਨਾ ਜਦੇ।
ਹੂੰ
ਸੇਮ ਉਹੀ ਕੰਮ ਹੈ, ਜਦੋਂ ਅਸੀਂ ਇੰਨੀ ਜ਼ਿਆਦਾ ਰਿੱਝਦੀ ਜਾਂ ਗਰਮ ਦੁੱਧ ਜਾਂ ਗਰਮ ਚਾਹ ਪੀਂਦੇ ਹਾਂ ਤਾਂ ਸਾਡਾ ਉਹ ਪੰਜਾਬ ਪੁਰਾਣੀਆਂ ਬੁੜੀਆਂ ਜਿਵੇਂ ਕਹਿੰਦੀਆਂ ਵੀ ਕਾਲਜਾ ਫੂਕਤਾ, ਉਹ ਕਾਲਜਾ ਫੂਕਣ ਵਾਲਾ ਕੰਮ ਕਰਦੇ ਆ। ਫਿਰ ਕਹਿ ਦਿੰਦੇ ਵੀ ਸਾਡੇ ਤਾਂ ਇੱਥੇ ਟਿੱਕੀ ਜਿਹੀ ਬਣੀ ਪਈ ਹੈ, ਸਾਡੇ ਇੱਥੇ ਤਾਂ ਮੱਚਦਾ, ਇੱਥੇ ਸਾਡੇ ਗੋਲਾ ਬਣਿਆ ਪਿਆ, ਸਾਡਾ ਖਾਣਾ ਉੱਪਰ ਨੂੰ ਹੀ ਆਈ ਜਾਂਦਾ, ਸਾਡੇ ਤਾਂ ਲੈਟਰਿਨ ਵੀ ਸਾਨੂੰ ਖੁੱਲ੍ਹ ਕੇ ਨਹੀਂ ਆਉਂਦੀ, ਸਾਰਾ ਦਿਨ ਸਾਡੇ ਸਰੀਰ 'ਚੋਂ ਸੇਕ ਨਿਕਲਦਾ ਰਹਿੰਦਾ, ਦਿਮਾਗ ਸਾਡਾ ਘਾਊ ਮਾਊ ਕਰਦਾ, ਦਿਲ ਨੂੰ ਸਾਡੇ ਨੂੰ ਖਿੱਚ ਪਈ ਜਾਂਦੀ ਹੈ।
ਹੂੰ
ਲੋਕ ਤੁਸੀਂ ਕਹਿ ਲਓ ਵੀ ਇੰਨੇ ਲੋਕਾਂ ਦੇ ਗੈਸ ਕਰਕੇ, ਤੇਜ਼ਾਬ ਕਰਕੇ ਦਿਲ 'ਚ ਚੀਸ ਪਈ ਜਾਂਦੀ ਹੈ। ਉਹ ਫਿਰ ਬਾਅਦ ਦੇ ਵਿੱਚ ਡਰਦੇ ਡਰਦੇ ਆਪਣੇ ਆਪ ਨੂੰ ਹਾਰਟ ਦੀ ਬਿਮਾਰੀ ਪੈਦਾ ਕਰ ਲੈਂਦੇ ਨੇ, ਕਿਉਂਕਿ ਉਹ ਗੈਸ ਦੇ ਕਾਰਨ ਦਿਲ ਨੂੰ ਤੁਹਾਡੇ ਨੂੰ ਖਿੱਚ ਪੈਂਦੀ ਹੈ, ਉਹ ਪ੍ਰੈਸ਼ਰ 'ਚ ਆਉਂਦਾ, ਦਰਦ ਉੱਠਦਾ ਉਹਦੇ 'ਚ। ਉਹ ਤੁਸੀਂ ਬਾਅਦ ਦੇ ਵਿੱਚ ਜਦੋਂ ਡਰ ਇੰਨਾ ਪੈਦਾ ਹੋ ਜਾਂਦਾ ਵੀ ਸਾਡੇ ਦਿਲ ਨੂੰ ਕੁਛ ਨਾ ਹੋ ਜਾਵੇ, ਹੋ ਜਾਵੇ, ਹੋ ਜਾਵੇ, ਉਹ ਸਾਡੀ ਹਾਰਮੋਨ ਜਿਹੜੀ ਐਕਟੀਵਿਟੀ ਇੱਦਾਂ ਦੀ ਹੈ, ਸਾਡੇ ਇਮਿਊਨ ਸਿਸਟਮ ਆ ਜਾਂ ਸਾਡੀ ਸਾਈਕੋਲੋਜੀ ਇੱਦਾਂ ਦੀ ਆ, ਜਿਹੜੀ ਬਿਮਾਰੀ ਨਹੀਂ ਵੀ ਤਾਂ ਉਹ ਵੀ ਅਸੀਂ ਇੱਕ ਛੋਟੀ ਜਿਹੀ ਚੀਜ਼ ਤੋਂ ਪੈਦਾ ਕਰ ਲੈਂਦੇ ਹਾਂ।
ਉਹ ਜਿਹੜੀਆਂ ਆਪਣੇ ਆਪ ਆ, ਉਹ ਕਹਿੰਦੇ ਕਿਸੇ ਦਿਨ ਕਿਸੇ ਇੱਕ ਵਾਰ ਜੇਲ੍ਹ ਦੇ ਵਿੱਚ ਉਹਨੂੰ ਜ਼ਹਿਰ ਦਾ ਡੰਗ ਤਾਂ ਮਰਵਾਇਆ ਨਹੀਂ, ਉਹਨੇ ਸੋਚ ਸੋਚ ਕੇ ਸਰੀਰ 'ਚ ਪੈਦਾ ਕਰ।
ਸੋਚਿਆ, ਹਾਂ, ਜਿੱਦਾਂ ਸੋਚ ਹੈ, ਸੋਚ ਸੋਚ ਕੇ ਪੈਦਾ ਕਰ ਲਿਆ। ਜ਼ਹਿਰ ਅਤੇ ਮਿਠਾਸ ਤੁਹਾਡੇ ਅੰਦਰ ਹੈ, ਤੁਸੀਂ ਦੇਖਣਾ ਵੀ ਤੁਸੀਂ ਆਪਣੇ ਦਿਮਾਗ ਦੇ ਵਿੱਚ ਜ਼ਹਿਰ ਪੈਦਾ ਕਰਨੀ ਜਾਂ ਮਿਠਾਸ ਪੈਦਾ ਕਰਨੀ ਹੈ, ਉਹ ਤੁਹਾਡੇ ਅੰਦਰ ਹੈ ਸਾਰਾ ਕੁਛ।
ਹੁਣ ਭਾਜੀ ਕਈਆਂ ਨੂੰ ਆਦਤ ਹੈਗੀ ਹੈ ਕਿ ਗਰਮ ਪਾਣੀ ਪੀ ਲੈਂਦੇ ਨੇ ਉਹ ਸਵੇਰੇ ਉੱਠ ਕੇ, ਕਈਆਂ ਨੂੰ ਆਦਤ ਨਹੀਂ ਹੈਗੀ, ਕਈ ਗਰਮ ਚਾਹ ਪੀਂਦੇ ਨੇ।
ਜੀ। ਦੇਖੋ, ਗਰਮ ਪਾਣੀ ਜਿਹੜਾ ਗਰਮ ਪਾਣੀ ਆ ਉਹ ਸਾਡੇ ਮੁਲਕ ਵਾਸਤੇ ਨਹੀਂ ਹੈਗਾ, ਸਾਡੇ ਦੇਸ਼ ਵਾਸਤੇ ਨਹੀਂ ਹੈਗਾ।
ਅੱਛਾ, ਗਰਮ ਪਾਣੀ ਜਿਹੜੇ ਜਿਹੜੇ ਫਿਰ ਦਿੰਦੇ ਨੇ ਸਵੇਰੇ, ਹਾਂ,
ਸਾਡੇ ਜ਼ਿਆਦਾ ਜਿਹੜੇ ਲੋਕ ਬਹੁਤ ਕਈ ਤੁਸੀਂ ਸੁਣਿਆ ਹੋਣਾ ਵੀ ਬਹੁਤ ਜ਼ਿਆਦਾ ਗਰਮ ਪਾਣੀ ਪੀਂਦੇ ਨਾ ਸਵੇਰੇ, ਉਹ ਸਾਡੇ ਮੁਲਕ ਵਾਸਤੇ ਨਹੀਂ। ਜਿੱਥੇ ਜਿਹੜੇ ਮੁਲਕਾਂ ਦੇ ਵਿੱਚ ਬਰਫ਼ ਪੈਂਦੀ ਹੈ ਉਹਨਾਂ ਮੁਲਕਾਂ ਵਾਸਤੇ ਉਹ ਚੀਜ਼ ਆ। ਕਦੇ ਵੀ ਉਹਨੂੰ ਪੜ੍ਹ ਕੇ ਦੇਖੋ। ਸਾਡੇ ਲੋਕ ਜਿਹੜੇ ਹੈਗੇ ਆ ਉਹ ਸਾਇੰਟੀਫਿਕ ਕਾਰਨ ਤਾਂ ਕਦੇ ਲੱਭਦੇ ਨਹੀਂ ਹੈਗਾ ਉਹਦਾ। ਬਸ ਜੇ ਕਿਸੇ ਨੇ ਦੱਸਤਾ ਆਹ ਕਰ ਲਓ, ਖਾਲੀ ਪੇਟ ਸ਼ਹਿਦ ਪੀ ਲਓ, ਖਾਲੀ ਪੇਟ ਨਿੰਬੂ ਪੀ ਲਓ, ਖਾਲੀ ਪੇਟ ਗਰਮ ਪਾਣੀ ਪੀ ਲਓ, ਉੱਧਰ ਨੂੰ ਹੋ ਜਾਣਾ। ਜਾਂ ਅੱਜ ਕੱਲ੍ਹ ਇੱਕ ਨਵਾਂ ਰਿਵਾਜ ਚੱਲਿਆ ਹੋਇਆ ਵੀ ਖੀਰੇ ਡੋਬ ਕੇ ਰੱਖ ਲਓ, ਪਾਣੀ ਅਲਕਲਾਈਨ ਹੋ ਜਾਂਦਾ, ਅਲਕਲਾਈਨ ਹੋ ਜਾਂਦਾ।
ਐਲਕਲਾਈਨ ਵਾਟਰ। ਹਾਂ
ਤੁਸੀਂ ਉਹ ਕਹਿ ਲਓ ਵੀ ਅਸੀਂ ਜ਼ਹਿਰਾਂ ਪੀ ਜਾਂਦੇ ਹਾਂ, ਸਾਨੂੰ ਪਤਾ ਤਾਂ ਉਹਦਾ ਉਹਦਾ ਹੈ ਹੀ ਨਹੀਂ ਵੀ ਹਾਂ ਉਹ ਕਰ ਕੀ ਰਿਹਾ ਬਾਡੀ 'ਚ, ਜਾਂ ਉਹ ਪਾਣੀ 'ਚ ਜਾਂ ਉਹਦੇ ਵਿੱਚ ਗਰਮ ਪਾਣੀ ਦੇ ਵਿੱਚ ਅੰਦਰ ਜਾ ਕੇ ਹੋਊਗਾ ਕੀ, ਉਸ ਚੀਜ਼ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ। ਬਸ ਇੱਥੋਂ ਦੇਖ ਲਿਆ ਵੀ ਉਸ ਬੰਦੇ ਨੇ ਕਿਹਾ, ਉਹ ਖਿੱਚੀ ਜਾਓ।
ਹੂੰ
ਉਹ ਚੀਜ਼ ਨੂੰ ਦੇਖ ਦੇਖ ਕੇ ਅਸੀਂ ਆਪਣੇ ਸਰੀਰ ਨੂੰ ਵੀ ਜਿਹੜਾ ਖਰਾਬ ਕਰ ਲੈਂਦੇ ਹਾਂ।
ਹੁਣ ਜਿਵੇਂ ਗਰਮ ਪਾਣੀ ਦੀ ਤੁਸੀਂ ਗੱਲ ਕੀਤੀ, ਬਹੁਤੇ ਲੋਕ ਤਾਂ ਕਹਿਣਗੇ ਕਿ ਗਰਮ ਪਾਣੀ ਯਾਰ ਮੈਂ ਪੀਣਾ, ਮੇਰਾ ਪੇਟ ਬਹੁਤ ਵਧੀਆ ਸਾਫ਼ ਹੁੰਦਾ।
ਪਾਣੀ ਆ ਜਿਹੜਾ ਕਦੇ ਵੀ ਨਿੱਘਾ ਪੀਣਾ ਚਾਹੀਦਾ ਜੀ, ਗਰਮ ਨਹੀਂ ਪੀਣਾ ਚਾਹੀਦਾ। ਗਰਮ ਸਾਡੇ ਮੁਲਕਾਂ ਵਾਸਤੇ ਨਹੀਂ, ਜਿੱਥੇ ਮਾਈਨਸ ਦੇ ਵਿੱਚ ਜਿਹੜਾ ਟੈਂਪਰੇਚਰ ਜਾਂਦਾ ਉਹਨਾਂ ਲੋਕਾਂ ਵਾਸਤੇ ਜਿਹੜਾ ਗਰਮ ਪਾਣੀ ਬਣਿਆ, ਉਹਨਾਂ ਲੋਕਾਂ ਵਾਸਤੇ ਜ਼ਿਆਦਾ ਗਰਮ ਪਾਣੀ ਅੱਛਾ ਹੈ, ਸਾਡੇ ਮੁਲਕ ਵਾਸਤੇ ਨਹੀਂ।
ਉਹਨਾਂ ਲੋਕਾਂ ਵਾਸਤੇ ਜ਼ਿਆਦਾ ਆ।
ਸਾਡੇ ਤਾਂ ਮਾਈਨਸ ਦੇ ਵਿੱਚ ਕਦੇ ਪਾਣੀ ਜਿਹੜਾ ਹੈਗਾ ਟੈਂਪਰੇਚਰ ਜਾਂਦਾ ਹੀ ਨਹੀਂ ਹੈਗਾ।
ਉਹ ਸਾਡੇ ਵਾਸਤੇ ਸਿਰਫ ਨਿੱਘਾ ਪਾਣੀ, ਕੋਸਾ ਪਾਣੀ ਹੀ ਬੈਸਟ ਹੈ।
ਭਾਜੀ, ਇੱਕ ਚੀਜ਼ ਆਉਂਦੀ ਪਈ ਹੈ, ਮੈਂ ਨਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੇਖੀ ਹੈ ਆਉਣ ਤੁਹਾਡੇ ਕੋਲ ਆਉਣ ਤੋਂ ਪਹਿਲਾਂ, ਕਿਸੇ ਬੰਦੇ ਨੇ ਇਹ ਗੱਲ ਬੋਲੀ ਕਿ ਸਵੇਰੇ ਉੱਠ ਕੇ ਜਿਹੜਾ ਆ ਸੌਂਫ ਨੂੰ ਜਾਂ ਤਾਂ ਉਹਦਾ ਪਾਊਡਰ ਬਣਾ ਲਓ ਜਾਂ ਸੌਂਫ ਨੂੰ ਦੋ ਲੋਟ ਪਾਣੀ ਦੇ ਵਿੱਚ ਘੋਲ ਕੇ ਫਿਰ ਪੀ ਲਓ, ਉਹਦੇ ਨਾਲ ਪੇਟ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਬਿਮਾਰੀਆਂ ਨੇ ਜਿਵੇਂ ਤੇਜ਼ਾਬ, ਉਹ ਜਮੀ ਖਤਮ ਹੋ ਜਾਂਦੀਆਂ ਨੇ।
ਜੀ। ਬਿਲਕੁਲ ਖਤਮ ਹੁੰਦੀ। ਸੌਂਫ ਦੇਖੋ ਜੀ, ਤੇਜ਼ਾਬ ਵਾਸਤੇ ਸੌਂਫ ਹੋ ਗਿਆ, ਜੀਰਾ ਹੋ ਗਿਆ, ਅਜਵਾਇਣ ਹੋ ਗਈ, ਕਲੌਂਜੀ ਹੋ ਗਈ, ਮੇਥੇ ਹੋ ਗਏ, ਇੰਨੀਆਂ ਤਕੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਇਕੱਲੀ ਸਾਡੀ ਗੈਸ ਵਾਸਤੇ ਇੰਨੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਹੋਰ ਪਤਾ ਨਹੀਂ ਕਿੰਨਾ ਕੁ ਹੋ ਗਿਆ, ਅੰਮ੍ਰਿਤਧਾਰਾ ਹੋ ਗਿਆ, ਪੁਦੀਨਾ ਸੱਤ ਹੋ ਗਿਆ। ਤੁਸੀਂ ਇਹ ਚੀਜ਼ਾਂ ਵੱਲ ਤਾਂ ਸਾਡੇ ਲੋਕ ਜਾਂਦੇ ਨਹੀਂ ਹੈਗੇ, ਜਿਹੜੀਆਂ ਚੀਜ਼ਾਂ ਨੇ ਸਾਡੀ ਬਾਡੀ ਨੂੰ ਸਾਫ਼ ਕਰਨਾ। ਸਾਡੇ ਲੋਕ ਸਿਰਫ ਖਾਲੀ ਪੇਟ ਕੀ ਆ, ਉਹ ਦਾਣੇਦਾਰ ਕੈਪਸੂਲ ਹੈ, ਬਸ ਸੌਖਾ ਤਰੀਕਾ ਵੀ ਉਹਨੂੰ ਪੱਤੇ ਚੋਂ ਕੱਢੋ, ਇੱਕ ਤੋੜ ਕੇ ਸਵੇਰੇ ਖਾਲੀ ਪੇਟ ਅੰਦਰ ਮਾਰੋ।
ਜਿਹੜੇ ਹੁਣ ਖਾਲੀ ਪੇਟ ਵਾਲਾ ਕੈਪਸੂਲ ਲੈਂਦੇ ਨੇ।
ਪਰ ਕਦੇ ਤੁਸੀਂ ਇਹ ਤਾਂ ਦੇਖੋ ਵੀ ਤੁਹਾਡੇ ਸਰੀਰ ਨੂੰ ਖਤਮ ਕਰ ਰਿਹਾ, ਉਹ ਨੁਕਸਾਨ ਕਿੰਨਾ ਕਰ ਰਿਹਾ। ਇਹ ਲੋਕ ਕਦੇ ਵੀ ਸੋਚਦੇ ਨਹੀਂ। ਤੁਸੀਂ ਇਹ ਦੇਖ ਲਓ ਜਿੰਨੇ ਵੀ ਲੋਕ, ਪਰ ਗੱਲ ਨਾਲ ਇਹ ਆ, ਮੈਂ ਗੱਲ ਇਹ ਨਹੀਂ ਵੀ ਤੁੱਕਿਆਂ ਨਾਲ ਗੱਲ ਛੱਡਦਾ, ਜਿੰਨੇ ਵੀ ਲੋਕ ਗੈਸ ਵਾਲੇ ਕੈਪਸੂਲ ਖਾਂਦੇ ਆ, ਕੋਈ ਪੰਜ ਸਾਲ ਤੋਂ ਖਾ ਰਿਹਾ, ਕੋਈ ਦਸ ਸਾਲ ਤੋਂ ਖਾ ਰਿਹਾ, ਕੋਈ ਪੰਦਰਾਂ ਸਾਲ ਤੋਂ ਖਾ ਰਿਹਾ, ਕੋਈ ਇੱਕ ਵੀ ਖੜਾ ਹੋ ਕੇ ਕਹਿ ਦੇਵੇ ਵੀ ਮੇਰਾ ਗੈਸ ਦਾ ਕੈਪਸੂਲ ਖਾਣ ਨਾਲ ਮੇਰੀ ਗੈਸ ਆ ਜਿਹੜੀ ਉਹ ਬਣਨੀ ਬੰਦ ਹੋ ਗਈ, ਮੇਰੀ ਗੈਸ ਖਤਮ ਹੋ ਗਈ, ਮੇਰਾ ਤੇਜ਼ਾਬ ਖਤਮ ਹੋ ਗਿਆ।
ਹਾਂ,
ਜਿਹੜਾ ਪੰਦਰਾਂ ਸਾਲ ਤੋਂ ਖਾ ਰਿਹਾ ਉਹ ਅੱਜ ਤੱਕ ਖਾ ਰਿਹਾ, ਜਿਹੜਾ ਦਸ ਸਾਲ ਤੋਂ ਖਾ ਰਿਹਾ ਅੱਜ ਤੱਕ ਖਾ ਰਿਹਾ, ਜਿਹੜਾ ਪੰਜ ਸਾਲ ਤੋਂ ਖਾ ਰਿਹਾ ਉਹ ਅੱਜ ਤੱਕ ਵੀ ਖਾ ਰਿਹਾ। ਰੋਗ ਤਾਂ ਉਹਦਾ ਖਤਮ ਨਹੀਂ ਹੋਇਆ। ਜਿੱਥੇ ਉਹ ਇੱਕ ਕੈਪਸੂਲ ਖਾਂਦਾ ਉੱਥੋਂ ਦੋ ਤੇ ਕੈਪਸੂਲ ਤੇ ਆ ਗਿਆ, ਪਰ ਉਹਦਾ ਰੋਗ ਤਾਂ ਖਤਮ ਨਹੀਂ ਹੋਇਆ, ਰੋਗ ਤਾਂ ਉੱਥੇ ਦਾ ਉੱਥੇ ਹੀ ਆ। ਉਹ ਦਵਾਈ ਖਾਣ ਦਾ ਫਾਇਦਾ ਹੀ ਕੀ ਹੈ ਜਿਹੜੀ ਰੋਗ ਨੂੰ ਖਤਮ ਹੀ ਨਹੀਂ ਕਰਦੀ।
ਪਰ ਸਰ ਜੇ ਮੰਨ ਲਓ ਹੁਣ ਕੋਈ ਗੈਸ ਵਾਲਾ ਕੈਪਸੂਲ ਖਾ ਰਿਹਾ, ਉਹ ਇਹ ਵੀਡੀਓ ਵੇਖ ਰਿਹਾ, ਜੇ ਉਹ ਸੌਂਫ ਦਾ ਪਾਣੀ ਸ਼ੁਰੂ ਕਰ ਲਵੇ, ਜਵੈਣ ਦਾ ਪਾਣੀ ਸ਼ੁਰੂ, ਫਿਰ ਉਹ ਛੁੱਟ ਜੂਗਾ ਉਹਦਾ ਗੈਸ ਵਾਲਾ ਕੈਪਸੂਲ?
ਜੀ ਜੀ ਸੌਂਫ ਦਾ ਪਾਣੀ ਸ਼ੁਰੂ ਕਰ ਸਕਦਾ, ਪਰ ਉਹ ਹਰ ਚੀਜ਼ ਦਾ ਅਲੱਗ-ਅਲੱਗ ਮੈਥਡ ਹੈ। ਸੌਂਫ ਦਾ ਪਾਣੀ ਅਲੱਗ, ਜੀਰੇ ਦਾ ਪਾਣੀ ਅਲੱਗ, ਅਜਵਾਇਣ ਦਾ ਅਲੱਗ, ਮੇਥਿਆਂ ਦਾ ਅਲੱਗ, ਕਲੌਂਜੀ ਦਾ ਅਲੱਗ, ਠੀਕ ਹੈ ਜੀ, ਅਰਜਨ ਛਾਲ ਦਾ ਅਲੱਗ, ਹਰ ਚੀਜ਼ ਦਾ ਅਲੱਗ-ਅਲੱਗ ਮੈਥਡ ਆ।
ਹੂੰ
ਲੋਕ ਕੀ ਆ, ਮਿਕਸ ਕਰਕੇ ਸਾਰਾ ਕੁਝ ਖਾਈ ਜਾਂਦੇ ਨੇ, ਠੀਕ ਹੈ। ਆ ਡਾਕਟਰ ਵੀ ਬਹੁਤ ਕਈ ਬੈਠੇ ਨੇ ਜਿਹੜੇ ਜਿਨ੍ਹਾਂ ਕੋਲ ਕੋਈ ਡਿਗਰੀ ਨਹੀਂ, ਕੋਈ ਕੁਛ ਨਹੀਂ, ਉਹ ਦੱਸੀ ਜਾਂਦੇ ਨੇ ਸੌਂਫ, ਜਵੈਣ, ਜੀਰਾ ਮਿਕਸ ਕਰ ਕਰਕੇ ਖਾਈ ਜਾਓ। ਉਹ ਯਾਰ ਉਹਦੀ ਹਰ ਚੀਜ਼ ਦੀ ਤਸੀਰ ਵੱਖੋ ਵੱਖਰੀ ਹੈ, ਹਰ ਚੀਜ਼ ਦਾ ਪਚਣ ਦਾ ਤਰੀਕਾ ਵੱਖੋ ਵੱਖਰਾ ਅੰਦਰ। ਤੁਸੀਂ ਉਹਨੂੰ ਇੱਕੋ ਚੀਜ਼ ਨੂੰ ਇੱਕੋ ਵਾਰ ਪੇਟ ਦੇ ਅੰਦਰ ਸਿੱਟੂਗੇ, ਉਹ ਵੀ ਫਾਇਦਾ ਹੋਣ ਦੀ ਜਗ੍ਹਾ ਨੁਕਸਾਨ ਕਰਦੀਆਂ ਨੇ।
ਹੂੰ
ਹਰ ਚੀਜ਼ ਦਾ ਅਲੱਗ-ਅਲੱਗ ਲੌਜਿਕ ਹੈ ਸਾਡੇ ਬਾਡੀ ਦੇ ਲਈ।
ਪਰ ਇਹੀ ਸੋਸ਼ਲ ਮੀਡੀਆ ਦੇ ਉੱਤੇ ਭਾਜੀ ਹੁਣ ਤੁਹਾਨੂੰ ਵੀ ਕਹਿਣਗੇ ਕਿ ਤੁਸੀਂ ਕਿਵੇਂ ਤਾਂ ਕਹਿ ਸਕਦੇ ਹੋ ਇਹ ਚੀਜ਼ ਨੂੰ ਕਿ ਹਾਂ ਕਿ ਇਹ ਚੀਜ਼ ਲਾਹੇਵੰਦ ਹੈ।
ਦੇਖੋ, ਮੈਂ ਤਾਂ ਕਹਿ ਕਹਿ ਰਿਹਾ ਵੀ ਹਰ ਚੀਜ਼ ਨੂੰ ਤੁਸੀਂ ਲੌਜਿਕ ਉਹਦਾ ਲੈ ਕੇ ਖਾਓ, ਉਹਨੂੰ ਸਮਝ ਕੇ ਖਾਓ, ਤਾਂ ਉਹ ਫਾਇਦਾ ਕਰਦੀ ਹੈ।
ਹੂੰ
ਨਹੀਂ ਤਾਂ ਤੁਹਾਨੂੰ ਰੋਟੀ ਜਿਹੜੀ ਤੁਸੀਂ ਰੋਜ਼ ਖਾਈ ਜਾਂਦੇ ਹੋ, ਉਹ ਵੀ ਤੁਸੀਂ ਬਿਨਾਂ ਹਿਸਾਬ ਤੋਂ ਖਾਓਗੇ, ਉਹ ਵੀ ਤੁਹਾਨੂੰ ਖਰਾਬ ਕਰੂਗੀ। ਪਾਣੀ ਤੁਸੀਂ ਬਿਨਾਂ ਹਿਸਾਬ ਤੋਂ ਪੀਓਗੇ, ਉਹ ਵੀ ਤੁਹਾਨੂੰ ਖਰਾਬ ਕਰੂਗਾ। ਦੁੱਧ ਤੁਸੀਂ ਬਿਨਾਂ ਹਿਸਾਬ ਤੋਂ ਖਾਓਗੇ, ਖਰਾਬ ਕਰੂਗਾ। ਘਿਓ ਤੁਹਾਨੂੰ ਬਿਨਾਂ ਹਿਸਾਬ ਤੋਂ ਖਰਾਬ ਖਰਾਬ ਕਰੂਗਾ।
ਹੂੰ
ਹਰੇਕ ਚੀਜ਼ ਦਾ ਲੌਜਿਕ ਹੈ ਤੁਹਾਡੀ ਬਾਡੀ ਲਈ, ਜਾਂ ਤੁਹਾਡੀ ਖੁਰਾਕ ਦਾ ਲੌਜਿਕ ਹੈ ਤੁਹਾਡੀ ਬਾਡੀ ਲਈ ਵੀ ਉਹਨੂੰ ਕਿਵੇਂ ਖਾਣਾ ਹੈ, ਉਹਨੂੰ ਕਿਵੇਂ ਪਚਾਉਣਾ ਹੈ, ਦਿਨ 'ਚ ਕਿੰਨਾ ਲੈਣਾ, ਹਰ ਚੀਜ਼ ਦਾ ਕੋਈ ਮੈਥਡ ਹੈਗਾ। ਅਗਰ ਮੈਥਡ ਦੇ ਹਿਸਾਬ ਨਾਲ ਖਾਂਦੇ ਆ ਤਾਂ ਕੁਦਰਤ ਦੇ ਨਾਲ ਰਹਿ ਕੇ ਤੁਸੀਂ ਚੱਲਦੇ ਹੋ, ਤਾਂ ਤੁਹਾਡਾ ਜਿਹੜਾ ਸਰੀਰ ਹੈ ਉਹ ਪੂਰਾ ਤੰਦਰੁਸਤ ਰਹਿੰਦਾ, ਪਰਫੈਕਟ ਰਹਿੰਦਾ।
ਸਰ ਜੇ ਤੁਹਾਡੀ ਦਵਾਈ ਦੀ ਗੱਲ ਕਰਦੇ ਹਾਂ ਤਾਂ ਤੁਹਾਡੀ ਦਵਾਈ ਕਿਵੇਂ ਵਰਕ ਕਰਦੀ ਹੈ ਇਸ ਚੀਜ਼?
ਦੇਖੋ, ਸਾਡੀ ਬੋਡੀ ਦਵਾਈ ਹੈ ਜਿਹੜੀ ਉਹ ਬਾਡੀ ਨੂੰ ਡਿਟੌਕਸ ਕਰਦੀ ਹੈ, ਤੁਹਾਡੇ ਲੀਵਰ ਨੂੰ ਸਾਫ਼ ਕਰਦੀ ਹੈ, ਤੁਹਾਡੀ ਅੰਤੜੀ ਨੂੰ ਸਾਫ਼ ਕਰਦੀ ਹੈ, ਨਾ ਕਿ ਤੁਹਾਨੂੰ ਪਰਮਾਨੈਂਟ ਖਾਣੀ ਪੈਂਦੀ ਹੈ। ਸਾਡੀ ਦਵਾਈ ਕੋਈ ਵੀ ਹੈ ਜਿਹੜੀ ਆਯੁਰਵੈਦਿਕ ਦਵਾਈ ਆ, ਉਹ ਕਦੇ ਵੀ ਪਰਮਾਨੈਂਟ ਨਹੀਂ ਖਾਣੀ ਪੈਂਦੀ ਵੀ ਸਾਰੀ ਉਮਰ ਕੋਈ ਰੋਗ ਲੱਗ ਗਿਆ ਸਾਰੀ ਉਮਰ ਖਾਣੀ ਪਊਗੀ, ਨਹੀਂ।
ਹੂੰ
ਉਹ ਕੁਛ ਸਮਾਂ ਦੋ ਮਹੀਨੇ ਚਾਰ ਮਹੀਨੇ ਖਾ ਕੇ ਤੁਹਾਡਾ ਰੋਗ ਆ ਜਿਹੜਾ ਉਹ ਪੱਕੇ ਤੌਰ 'ਤੇ ਜਿਹੜਾ ਖਤਮ ਹੋ ਜਾਂਦਾ।
ਹੁਣ ਹੁਣ ਹਾਂ
ਅਗਰ ਤੁਸੀਂ ਉਸ ਚੀਜ਼ ਦੇ ਪੂਰੇ ਪਰਹੇਜ਼ ਰੱਖਦੇ ਹੋ, ਪੂਰਾ ਉਹਨੂੰ ਫੋਲੋ ਕਰਦੇ ਹੋ।
ਹੁਣ ਪਰਹੇਜ਼ ਦੀ ਤੁਸੀਂ ਗੱਲ ਕੀਤੀ ਆ, ਹੁਣ ਮੰਨ ਲਓ ਉਹਨਾਂ ਨੂੰ ਲੱਗਣਾ ਕਿ ਹਾਂ ਚਲੋ ਤੁਹਾਡੀ ਦਵਾਈ ਖਾਈ ਜਾਈਏ, ਨਾਲ ਬਰਗਰ ਵੀ ਖਾਈ ਜਾਈਏ, ਤੁਹਾਡੀ ਦਵਾਈ ਖਾਈ ਜਾਈਏ, ਨਾਲ ਹੋਰ ਪੀਜੇ ਪੂਜੇ ਵੀ ਦੇੜੀ ਜਾਈਏ, ਇਹ ਚੀਜ਼ਾਂ ਫਿਰ ਇਕੱਠੀਆਂ ਕੰਮ ਕਰਦੀਆਂ ਨੇ?
ਜੀ। ਉਹ ਤਾਂ ਫਿਰ ਇੱਕ ਗੱਲ ਆ ਜੀ, ਇੱਧਰ ਤੁਸੀਂ ਇੱਕ ਜ਼ਹਿਰ ਦਾ ਘੁੱਟ ਭਰ ਲਓ, ਇੱਧਰ ਅੰਮ੍ਰਿਤ ਦਾ ਘੁੱਟ ਭਰ ਲਓ। ਉਹ ਕਦੇ ਇਹ ਤਾਂ ਹੈ ਨਹੀਂ ਵੀ ਤੁਹਾਡਾ ਸਰੀਰ ਸਾਫ਼ ਹੋ ਜਾਊਗਾ ਵੀ ਹਾਂ ਵੀ ਅਸੀਂ ਤਾਂ ਜੀ ਅੰਮ੍ਰਿਤ ਪੀ ਰਹੇ ਹਾਂ, ਨਾਲ ਨਾਲ ਜੇ ਜ਼ਹਿਰ ਖਾਈ ਜਾਈਏ ਤਾਂ ਸਾਡਾ ਸਰੀਰ ਨੂੰ ਕੁਛ ਨਹੀਂ ਹੁੰਦਾ।
ਹੂੰ
ਉਹ ਜ਼ਹਿਰ ਖਾਣੀ ਸਾਨੂੰ ਛੱਡਣੀ ਪਊਗੀ ਤਾਂ ਸਾਡੇ ਸਰੀਰ ਨੇ ਜਿਹੜਾ ਤੰਦਰੁਸਤ ਹੋਣਾ, ਨਹੀਂ ਸਾਡਾ ਸਰੀਰ ਤੰਦਰੁਸਤ ਨਹੀਂ ਰਹਿੰਦਾ।
ਲੋਕ ਪਰਹੇਜ਼ ਕਰਦੇ ਨੇ ਤੁਹਾਡੇ ਕੋਲ ਆ ਕੇ ਕਹਿੰਦੇ ਨੇ ਕਿ ਕੋਈ ਗੱਲ ਨਹੀਂ?
ਬਹੁਤ ਘੱਟ ਜੀ। ਲੋਕਾਂ ਨੂੰ ਅੱਜ ਕੱਲ੍ਹ ਪਰਹੇਜ਼ ਦੀ ਇੰਨੀ ਟੈਨਸ਼ਨ ਨਹੀਂ ਜਿੰਨੀ ਸਵਾਦ ਦੀ ਟੈਨਸ਼ਨ ਹੈ, ਵੀ ਸਾਡਾ ਕਿਤੇ ਸਵਾਦ ਨਾ ਮਰ ਜਾਵੇ। ਸਰੀਰ ਵਾਸਤੇ ਦਵਾਈਆਂ ਅਸੀਂ ਚਾਰ ਦਿਨ ਵੱਧ ਖਾ ਲਾਂਗੇ, ਪਰ ਸਾਨੂੰ ਪਰਹੇਜ਼ ਨਾ ਰੱਖਣਾ ਪੈ ਜਾਵੇ। ਅੱਜ ਦੇ ਸਮੇਂ 'ਚ ਜਿਹੜੀ ਅੱਜ ਦੀ ਜਨਰੇਸ਼ਨ ਕਹਿ ਲਓ ਜਾਂ ਹਰ ਬੰਦੇ ਦੀ ਕਹਿ ਲਓ, ਅੱਜ ਦੇ ਸਮੇਂ ਦੇ ਵਿੱਚ ਸੋਚ ਬਣ ਗਈ ਵੀ ਅਸੀਂ ਦਵਾਈ ਚਾਰ ਦਿਨ ਵੱਧ ਖਾ ਲਾਂਗੇ ਪਰ ਸਾਨੂੰ ਪਰਹੇਜ਼ ਆ ਜਿਹੜਾ ਰੱਖਣਾ ਨਾ ਪਵੇ।
ਹੂੰ
ਪਰ ਮੈਂ ਤਾਂ ਇਹ ਕਹਿਣਾ ਹੁੰਦਾ, ਜਿਹੜਾ ਇਨਸਾਨ ਇਸ ਜਾਮੇ ਦੀ ਕਦਰ ਨਹੀਂ ਕਰ ਸਕਦਾ, ਉਹਦਾ ਇਸ ਦੁਨੀਆ 'ਤੇ ਆਏ ਨਾ ਆਏ ਦਾ ਕੋਈ ਫਾਇਦਾ ਨਹੀਂ ਜੀ।
ਭਾਈ ਜਿਹੜਾ ਮੈਂ ਸ਼ੁਰੂਆਤ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਰੋਟੀ ਖਾਣ ਤੋਂ ਬਾਅਦ ਜਿਹੜਾ ਆਫਰਿਆ ਆਫਰਿਆ ਲੱਗਦਾ ਆ, ਢਿੱਡ ਭਰਿਆ ਭਰਿਆ ਲੱਗਦਾ ਆ, ਨੀਂਦ ਆਉਣ ਲੱਗ ਜਾਂਦੀ ਆ,
ਜੀ। ਉਹ ਭਰਿਆ ਭਰਿਆ ਐਸੇ ਕਰਕੇ ਲੱਗਦਾ ਹੈ ਵੀ ਤੁਹਾਡਾ ਜਿਹੜਾ ਹਾਜ਼ਮਾ ਹੈ, ਤੁਹਾਡੀ ਰੋਟੀ ਅੰਦਰ ਗਈ ਹੈ, ਤੁਹਾਡੇ ਪੇਟ ਦੇ ਅੰਦਰ ਨਹੀਂ ਹੈ, ਤੁਹਾਡਾ ਪੇਟ ਹਜ਼ਮ ਕਰਨ ਦੇ ਕਾਬਲ ਨਹੀਂ ਹੈਗਾ ਉਹਨੂੰ ਹਜ ਉਹਦੇ ਵਾਸਤੇ ਤੁਸੀਂ ਆਪਣਾ ਹਾਜ਼ਮਾ ਸਹੀ ਕਰਨਾ, ਤੁਸੀਂ ਆਪਣੇ ਪਰਹੇਜ਼ ਰੱਖਣੇ ਸ਼ੁਰੂ ਕਰਨੇ ਆ, ਤੁਸੀਂ ਆਪਣਾ ਡਾਈਟ ਨੂੰ ਦੇਖਣਾ ਵੀ ਤੁਸੀਂ ਆਪਣੀ ਡਾਈਟ, ਤੁਹਾਡੇ ਤਸੀਰ, ਤੁਹਾਡਾ ਵਾਤ ਦਾ ਤਸੀਰ ਹੈ, ਪਿੱਤ ਦੀ ਤਸੀਰ ਹੈ, ਕਫ ਦੀ ਤਸੀਰ ਹੈ, ਉਹਦੇ ਹਿਸਾਬ ਦੇ ਨਾਲ ਜਿਹੜਾ ਤੁਸੀਂ ਆਪਣਾ ਭੋਜਨ ਦੀ ਸਹੀ ਮਾਤਰਾ, ਸਹੀ ਟਾਈਮ 'ਤੇ, ਸਹੀ ਤੁਹਾਡੇ ਸਰੀਰ ਵਾਸਤੇ ਕਿਹੜੀ ਚੀਜ਼ ਫਿੱਟ ਹੈ, ਉਹਨੂੰ ਤੁਸੀਂ ਫੋਲੋ ਕਰਕੇ ਚੱਲੋਗੇ, ਉਹਨੂੰ ਅਪਣਾ ਕੇ ਚੱਲੋਗੇ, ਤਾਂ ਤੁਹਾਡਾ ਜਿਹੜਾ ਸਰੀਰ ਆ ਉਹ ਕਦੇ ਵੀ ਬਿਮਾਰੀਆਂ ਵੱਲ ਨਹੀਂ ਜਾਂਦਾ।
ਫਿਰ ਉਹਦੇ ਵਾਸਤੇ ਕੀ ਕਰਨ ਲੋਕ? ਹੂੰ ਨਹੀਂ ਜਾਂਦਾ। ਬਿਲਕੁਲ ਸਰ, ਗੱਲ ਇਦਾਂ ਹੀ ਆ ਜਾਂਦੀ ਹੈ। ਮੈਂ ਵੀ ਇਹੀ ਉਮੀਦ ਰੱਖੂੰਗਾ ਤੁਹਾਡੇ ਸਾਰਿਆਂ ਤੋਂ। ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਦਿੱਤਾ ਆਪਣਾ।
ਜੀ, ਸ਼ੁਕਰੀਆ, ਧੰਨਵਾਦ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ। ਦੇਖੋ, ਜੀਭ ਦੀ ਲਾਲਸਾ ਤੇ ਮਨ ਦਾ ਲਾਲਚ, ਮੈਂ ਕੋਈ ਐਸੀ ਕੁਰਸੀ ਤੇ ਨਹੀਂ ਬੈਠਾ ਜਿੱਥੇ ਬੈਠ ਕੇ ਤੁਹਾਨੂੰ ਮੈਂ ਐਸਾ ਕੋਈ ਭਾਸ਼ਣ ਜਾਂ ਕੋਈ ਐਸੀ ਸਲਾਹ ਦੇ ਸਕਾਂ। ਤੁਸੀਂ ਆਪ ਬਹੁਤ ਸਮਝਦਾਰ ਹੋ, ਪਰ ਮੈਂ ਇੱਕ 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 ਚੀਜ਼ ਤੁਹਾਨੂੰ ਜ਼ਰੂਰ ਕਹੂੰਗਾ ਕਿ ਕੋਈ ਵੀਡੀਓ, ਕੋਈ ਕੋਈ ਤੁਹਾਡੀ ਜ਼ਿੰਦਗੀ ਦੇ ਵਿੱਚ ਇਨਸਾਨ ਜਿਹਦੇ ਕਰਕੇ ਤੁਹਾਨੂੰ ਕੋਈ ਫਾਇਦਾ ਮਿਲ ਰਿਹਾ, ਤਾਂ ਚਾਹੇ ਉਹ ਸਰੀਰਕ ਤੌਰ ਤੇ ਹੋਵੇ, ਚਾਹੇ ਉਹ ਮਾਨਸਿਕ ਤੌਰ ਤੇ ਹੋਵੇ, ਜੇ ਤੁਹਾਨੂੰ ਕੋਈ ਫਾਇਦਾ ਮਿਲ ਰਿਹਾ, ਤੁਹਾਨੂੰ ਤੁਹਾਡਾ ਸਰੀਰ ਤੰਦਰੁਸਤ ਹੋ ਰਿਹਾ, ਤੁਸੀਂ ਮਾਨਸਿਕ ਤੌਰ ਤੇ ਸੰਤੁਸ਼ਟ ਹੋ ਰਹੇ ਹੋ, ਤਾਂ ਉਸ ਦਾ ਧੰਨਵਾਦ ਵੀ ਕਰਿਆ ਕਰੋ ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦਿਓ ਇਜਾਜ਼ਤ। ਜੇ ਤੁਹਾਡੇ ਮਨਾਂ 'ਚ ਕੋਈ ਸਵਾਲ ਨੇ ਤਾਂ ਦਿੱਤੇ ਗਏ ਮੋਬਾਈਲ ਨੰਬਰ ਤੇ ਬੇਝਿਜਕ ਤੁਸੀਂ ਕਾਲ ਵੀ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦਿਓ ਇਜਾਜ਼ਤ। ਧੰਨਵਾਦ।